ਭਾਜਪਾ ਤੋਂ ਆਇਆ ਜਿਹੜਾ ਆਫਰ ਸੀ, ਚਰਨਜੀਤ ਸਿੰਘ ਚੰਨੀ ਨੇ ਠੁਕਰਾ ਦਿੱਤਾ ਹੈ। ਦੂਜੇ ਪਾਸੇ ਚੰਨੀ ਦੇ ਹੱਕ ਦੇ ਵਿੱਚ, ਉਹਨਾਂ ਦੇ ਸਮਰਥਨ ਦੇ ਵਿੱਚ ਆਏ ਵਿਧਾਇਕਾਂ ਨੇ, ਜਿਹੜੇ ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਉਹਨਾਂ ਨੇ ਹਾਈਕਮਾਂਡ ਨੂੰ ਚਿੱਠੀ ਲਿਖੀ ਹੈ, ਮਿਲਣ ਦਾ ਸਮਾਂ ਮੰਗਿਆ ਹੈ। ਔਰ ਤੀਸਰੇ ਪਾਸੇ ਜੇਕਰ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਗੱਲ ਕੀਤੀ ਜਾਵੇ ਤਾਂ ਰਾਜਾ ਵੜਿੰਗ ਨੇ ਕਿਹਾ ਕਿ ਜਾਤੀਵਾਦ ਦੀ ਇਹ ਗੱਲਾਂ ਛੇੜ ਕੇ ਜਿਹੜਾ ਹੈ ਚਰਨਜੀਤ ਚੰਨੀ ਜਿਹੜੇ ਨੇ ਉਹ ਅੱਗ ਨਾਲ ਖੇਡ ਰਹੇ ਨੇ।
e-Mission Punjabi.
ਪੰਜਾਬ ਅੰਦਰ ਸਿਆਸੀ ਧਿਰਾਂ ਦੇ ਕਿਵੇਂ ਦਿਨ ਲੰਘ ਰਹੇ ਹੈ, ਖਾਸ ਕਰਕੇ ਕਾਂਗਰਸ ਦੇ ਵਿੱਚ ਵੱਡੇ ਪੱਧਰ ਉੱਤੇ ਹੜਕੰਪ ਮਚਿਆ ਹੋਇਆ ਹੈ ਤੇ ਭਾਰਤੀ ਜਨਤਾ ਪਾਰਟੀ ਵੀ ਪੰਜਾਬ ਪ੍ਰਤੀ ਆਪਣੇ ਪਰ ਵੱਡੇ ਪੱਧਰ ਤੇ ਤੋਲ ਰਹੀ ਹੈ। ਖੈਰ, ਅੱਜ ਦੇ ਸਿਲਸਿਲੇ ਦੇ ਵਿੱਚ ਦਿਨ ਭਰ ਕਾਂਗਰਸ ਦਾ ਕਾਟੋ ਕਲੇਸ਼ ਤੇ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਹੈ ਪੰਜਾਬ ਪ੍ਰਤੀ ਆਵਾਜ਼, ਚਰਚਾ ਲਈ ਸਾਡੇ ਨਾਲ ਜੁੜੇ ਹੈ ਰਾਜਸੀ ਮਾਹਰ ਤੇ ਸੀਨੀਅਰ ਜਰਨਲਿਸਟ ਸਰਦਾਰ ਜਸਮੀਤ ਸਿੰਘ ਜੀ। ਸੋ ਜਸਮੀਤ ਜੀ, ਚੈਨਲ ਦੇ ਇਸ ਮੰਚ ਉੱਤੇ ਸਵਾਗਤ।
ਧੰਨਵਾਦ ਪਿੰਡਰ ਸਾਹਿਬ।
ਜਸਮੀਤ ਜੀ, ਕਿਵੇਂ ਦੇਖਦੇ ਹਾਂ, ਸਭ ਤੋਂ ਪਹਿਲਾਂ ਜੇਕਰ ਕਾਂਗਰਸ ਦੀ ਗੱਲ ਕਰ ਲਈਏ, ਦੇਸ਼ ਦੇ ਵਿੱਚ ਬਹੁਤ ਲੰਮਾ ਸਮਾਂ ਕਾਂਗਰਸ ਨੇ ਰਾਜ ਕੀਤਾ ਹੈ, ਹੁਣ ਕਈ ਸਾਲਾਂ ਤੋਂ ਪਛੜੀ ਹੋਈ ਹੈ, ਪਰ ਪੰਜਾਬ ਦੇ ਵਿੱਚ ਦੁਬਾਰਾ ਜਿਹੜੇ ਯਤਨਸ਼ੀਲ ਦੇ ਵਿੱਚ ਹੈ ਕਾਂਗਰਸ ਧਿਰ, ਪਰ ਜਿਉਂ-ਜਿਉਂ 27 ਨੇੜੇ ਆ ਰਿਹਾ ਤਾਂ ਵੱਡੇ ਪੱਧਰ ਉੱਤੇ ਕਾਟੋ ਕਲੇਸ਼ ਵੀ ਵੱਧ ਰਿਹਾ। ਅੱਜ ਦੀ ਤਰੀਕ ਦੇ ਵਿੱਚ ਕਾਟੋ ਕਲੇਸ਼ ਕੱਲ੍ਹ ਨਾਲੋਂ ਅੱਜ, ਕਹਿਣ ਦਾ ਭਾਵ ਕਿ ਕਿਵੇਂ ਕਿਵੇਂ ਕਿਹੜੇ ਕਿਹੜਾ ਪੜਾਅ ਨੇ ਜਿਹੜੇ ਅੱਗੇ ਵਧੇ ਨੇ ਜੀ?
ਜੀ ਬਿਲਕੁਲ ਪਿੰਡਰ ਸਾਹਿਬ, ਕਾਂਗਰਸ ਜਿਹੜੀ ਹੈ ਸਾਲ 2014 ਤੋਂ ਜਿਹੜਾ ਹੈ ਸੱਤਾ ਤੋਂ ਬਾਹਰ ਹੈ। ਕੇਂਦਰ ਦੀ ਜੇਕਰ ਗੱਲ ਕਰ ਲਈਏ ਤਾਂ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਡਾਊਨਫਾਲ ਆਇਆ। ਹਾਲਾਂਕਿ 17 ਦੇ ਵਿੱਚ ਕਾਂਗਰਸ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਣ ਦੇ ਵਿੱਚ ਕਾਮਯਾਬ ਰਹੀ ਹੈ, ਪਰ ਹੁਣ ਜੇਕਰ ਮੌਜੂਦਾ ਸਥਿਤੀ ਦੀ ਗੱਲ ਕਰ ਲਈਏ, ਕਿਉਂਕਿ 2027 ਦੀਆਂ ਚੋਣਾਂ ਆਉਣ ਵਾਲੀਆਂ ਨੇ, ਉਸ ਤੋਂ ਪਹਿਲਾਂ ਇੱਕ ਵਿਵਾਦ, ਇੱਕ ਖਾਨਾ ਜੰਗੀ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ ਪੰਜਾਬ ਕਾਂਗਰਸ ਦੇ ਵਿੱਚ। ਲੰਘੇ ਦਿਨੀਂ ਇੱਕ ਅਖਬਾਰ ਦੇ ਵਿੱਚ ਜਦੋਂ ਖਬਰ ਪ੍ਰਕਾਸ਼ਿਤ ਹੋਈ ਕਿ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਹੈ ਉਹ ਦਲਿਤ ਭਾਈਚਾਰੇ ਦੇ ਵਰਗ ਦੀ ਜਿਹੜੀ ਆਵਾਜ਼ ਚੱਕੀ ਹੈ, ਉਹਨਾਂ ਵਾਸਤੇ ਜਿਹੜਾ ਹੈ ਗੱਲ ਕੀਤੀ ਹੈ ਪਾਰਟੀ ਪੱਧਰ ਉੱਤੇ, ਤਾਂ ਉਸ ਤੋਂ ਬਾਅਦ ਲਗਾਤਾਰ ਕਾਂਗਰਸ ਦੇ ਵਿੱਚ ਸਿਆਸੀ ਗਰਮਾ ਗਰਮੀ ਜਾਰੀ ਹੈ। ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਸਾਹਮਣੇ ਆਉਂਦੇ ਨੇ, ਦੂਸਰੇ ਪਾਸੇ ਉਹ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਵੀ ਅੱਗੇ ਆਉਂਦੀ ਹੈ। ਪਰ ਇਸ ਵਿਵਾਦ ਦੀ ਜਿਹੜੀ ਸ਼ੁਰੂਆਤ ਹੋਈ ਉਹਦਾ ਜ਼ਿਕਰ ਕਰ ਲੈਂਦੇ ਹਾਂ ਕਿ ਅੱਜ ਹੀ ਜਿਹੜਾ ਮੀਡੀਆ ਡੋਮੇਨ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੀ ਇੱਕ, ਜਿਹੜੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਮੀਡੀਆ ਦੇ ਵਿੱਚ, ਜਿਸ ਦੇ ਵਿੱਚ ਉਹ ਜ਼ਿਕਰ ਕਰ ਰਹੇ ਨੇ ਕਿ ਪੰਜਾਬ ਦੇ ਵਿੱਚ 35% ਤੋਂ ਲੈ ਕੇ 38% ਤੱਕ ਦਲਿਤ ਭਾਈਚਾਰਾ ਹੈ ਔਰ ਕਾਂਗਰਸ ਦੇ ਵਿੱਚ ਉਸ ਭਾਈਚਾਰੇ ਨੂੰ ਜਿਹੜੀ ਆ ਉਹ ਜਗ੍ਹਾ ਨਹੀਂ ਮਿਲ ਰਹੀ। ਚਾਹੇ ਉਹ ਪੰਜਾਬ ਕਾਂਗਰਸ ਦੇ ਪ੍ਰਧਾਨ ਹੋਣ, ਉਹ ਵੀ ਅਪਰ ਕਾਸਟ ਤੋਂ ਨੇ। ਪੰਜਾਬ ਦੇ ਵਿੱਚ ਐਲਓਪੀ ਲੀਡਰ ਨੇ ਜਿਹੜੇ ਕਾਂਗਰਸ ਦੇ, ਉਹ ਵੀ ਅਪਰ ਕਾਸਟ ਤੋਂ ਨੇ। ਦੂਸਰੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਐਨਐਸਯੂਆਈ ਦੇ ਪ੍ਰਧਾਨ ਵੀ ਅਪਰ ਕਾਸਟ ਤੋਂ ਨੇ, ਵੂਮਨ ਸੈੱਲ ਦੇ ਪ੍ਰਧਾਨ ਜਿਹੜੇ ਨੇ ਉਹ ਵੀ ਅਪਰ ਕਾਸਟ ਤੋਂ ਨੇ।
ਚਰਨਜੀਤ ਸਿੰਘ ਚੰਨੀ ਦਾ
ਇਹ ਵੀਡੀਓ ਦੇ ਵਿੱਚ ਉਹ ਜ਼ਿਕਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਵੀਡੀਓ ਸਾਹਮਣੇ ਆਉਣ ਤੋਂ ਬਾਅਦ ਹੋਰ ਜ਼ਿਆਦਾ ਸਿਆਸੀ ਬਵਾਲ ਉੱਠਿਆ। ਹਾਲਾਂਕਿ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਕਈ ਸਾਬਕਾ ਵਿਧਾਇਕ ਜਿਹੜੇ ਨੇ ਉਹ ਆਏ ਨੇ, ਚਾਹੇ ਉਹ ਭਰਤ ਭੂਸ਼ਣ ਆਸ਼ੂ ਦੀ ਗੱਲ ਕਰ ਲਈਏ, ਕਿੱਕੀ ਢਿੱਲੋਂ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਇੰਦਰਬੀਰ ਸਿੰਘ ਬੁਲਾਰੀਆ ਦੀ ਗੱਲ ਕਰ ਲਈਏ, ਤਾਂ ਇਹ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਆਏ ਨੇ। ਪਰ ਦੂਸਰੇ ਪਾਸੇ ਅੱਜ ਮੀਡੀਆ ਦੇ ਮੁਖਾਤਿਬ ਹੁੰਦਿਆਂ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉਹ ਖਾਸੀ ਤਲਖੀ ਦੇ ਵਿੱਚ, ਖਾਸੇ ਨਾਰਾਜ਼ ਜਿਹੜੇ ਨੇ ਉਹ ਨਜ਼ਰ ਆਏ ਨੇ। ਉਹਨਾਂ ਦੀ ਨਾਰਾਜ਼ਗੀ ਵੀ ਜੇਕਰ ਗੱਲ ਕੀਤੀ ਜਾਵੇ, ਜੋ ਉਹਨਾਂ ਨੇ ਵਜ੍ਹਾ ਦੱਸੀ ਕਿ ਚਰਨਜੀਤ ਸਿੰਘ ਚੰਨੀ ਦੇ ਉੱਤੇ ਵਾਰ ਕੀਤਾ, ਉਹਨਾਂ ਨੇ ਸ਼ਬਦੀ ਵਾਰ ਕੀਤਾ ਕਿ ਜਦੋਂ ਅੱਪਰ ਕਾਸਟ ਦੇ ਮੁੱਖ ਮੰਤਰੀ ਨੂੰ ਗੱਦੀ ਤੋਂ ਲਾਹਿਆ ਗਿਆ, ਕੈਪਟਨ ਅਮਰਿੰਦਰ ਸਿੰਘ ਦੀ ਉਹ ਗੱਲ ਕਰ ਰਹੇ ਸੀ, ਤਾਂ ਉਸ ਤੋਂ ਬਾਅਦ ਐਮਐਲਏਆਂ ਦੇ ਸਾਥ ਨਾ ਦੇਣ ਦੇ ਬਾਵਜੂਦ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਮੁੱਖ ਮੰਤਰੀ ਬਣਾਇਆ ਗਿਆ। ਇਸ ਤੋਂ ਇਲਾਵਾ ਸੁਨੀਲ ਜਾਖੜ ਨੂੰ ਜਿਹੜਾ ਹੈ ਜਦੋਂ ਐਲਓਪੀ ਤੋਂ ਸ਼ਾਇਦ ਉਤਾਰਿਆ ਗਿਆ ਸੀਗਾ, ਐਲਓਪੀ ਤੋਂ ਬਾਹਰ ਕੀਤਾ ਗਿਆ ਸੀ, ਤਾਂ ਚਰਨਜੀਤ ਸਿੰਘ ਚੰਨੀ ਨੂੰ ਜਿਹੜਾ ਹੈ ਲੀਡਰ ਆਫ ਆਪੋਜੀਸ਼ਨ ਬਣਾਇਆ ਗਿਆ ਵਿਧਾਨ ਸਭਾ ਦੇ ਵਿੱਚ। ਤਾਂ ਇਹ ਤੱਥ ਉਹਨਾਂ ਨੇ ਜ਼ਿਕਰ ਕੀਤਾ, ਪਰ ਨਾਲ ਹੀ ਜਿਹੜਾ ਹੈ ਇੱਕ ਤਿੱਖਾ ਜਿਹੜਾ ਉਹਨਾਂ ਨੇ ਸ਼ਬਦੀ ਵਾਰ ਕੀਤਾ ਕਿ ਜਾਤੀਵਾਦ ਦੀ ਗੱਲ ਕਰਕੇ ਜਿਹੜਾ ਹੈ ਚਰਨਜੀਤ ਸਿੰਘ ਚੰਨੀ ਜਿਹੜੇ ਨੇ ਉਹ ਅੱਗ ਨਾਲ ਖੇਡ ਰਹੇ ਨੇ। ਇਹ ਕਿਤੇ ਨਾ ਕਿਤੇ ਤਿੱਖਾ ਸ਼ਬਦੀ ਵਾਰ ਜ਼ਰੂਰ ਨਜ਼ਰ ਆਇਆ ਜੀ।
ਵੱਡਾ ਵਾਰ ਇਹ ਕਹਿਣ ਦਾ ਭਾਵ। ਖੈਰ, ਫਿਰ ਅੱਗੇ ਜਾ ਕੇ ਹਾਈਕਮਾਂਡ ਨੇ 3 ਆਪਣਾ 23 ਨੂੰ ਬੁਲਾਇਆ ਹੋਇਆ ਹੈ ਸਾਰੇ ਪੰਜਾਬ ਦੇ ਲੀਡਰਾਂ ਨੂੰ।
ਜੀ, 23 ਤਰੀਕ ਨੂੰ ਜਿਹੜਾ ਹੈ ਕਾਂਗਰਸ ਹਾਈਕਮਾਂਡ ਨੇ ਸਾਰਿਆਂ ਨੂੰ ਦਿੱਲੀ ਸੱਦਿਆ, ਜਿਸ ਦੇ ਵਿੱਚ ਪੰਜਾਬ ਦੇ ਜਿਹੜੇ ਤਮਾਮ ਵੱਡੇ ਚਿਹਰੇ ਨੇ, ਚਾਹੇ ਪ੍ਰਤਾਪ ਬਾਜਵਾ ਦੀ ਗੱਲ ਕਰ ਲਈਏ, ਸੁਖਜਿੰਦਰ ਰੰਧਾਵਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਇਸ ਤੋਂ ਇਲਾਵਾ ਚਰਨਜੀਤ ਸਿੰਘ ਚੰਨੀ, ਇਹ ਤਮਾਮ ਤਾਂ ਸ਼ਾਮਲ ਹੋਣਗੇ। ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਵੀ ਸ਼ਾਮਲ ਹੋਣਗੇ, ਮੱਲਿਕਾਰਜੁਨ ਖੜਗੇ ਜਿਹੜੇ ਨੇ ਉਹ ਸ਼ਾਮਲ ਹੋਣਗੇ ਔਰ ਇਸ ਤੋਂ ਇਲਾਵਾ ਰਾਹੁਲ ਗਾਂਧੀ ਖਾਸ ਤੌਰ ਤੇ ਇਸ ਮੀਟਿੰਗ ਦੇ ਵਿੱਚ ਮੌਜੂਦ ਰਹਿਣਗੇ। ਪਰ 23 ਤਰੀਕ ਨੂੰ ਇਹ ਬੈਠਕ ਜਿਹੜੀ ਆ ਉਹ ਦਿੱਲੀ ਦੇ ਵਿੱਚ ਸੱਦੀ ਗਈ ਆ। ਇਸ ਤੋਂ ਪਹਿਲਾਂ ਅੱਜ ਦੀ ਨਵੀਂ ਅਪਡੇਟ ਜਿਹੜੀ ਸਾਹਮਣੇ ਆਈ ਹੈ ਕਿ ਜਿਹੜੇ ਵਿਧਾਇਕ ਤਿੰਨਾਂ ਦਾ ਮੈਂ ਜ਼ਿਕਰ ਕੀਤਾ, ਜਿਹੜੇ ਚਰਨਜੀਤ ਸਿੰਘ ਚੰਨੀ ਦੇ ਹੱਕ ਦੇ ਵਿੱਚ ਆਏ ਨੇ, ਉਹਨਾਂ ਨੇ ਪਾਰਟੀ ਹਾਈਕਮਾਂਡ ਨੂੰ ਚਿੱਠੀ ਲਿਖੀ ਹੈ। ਪਾਰਟੀ ਹਾਈਕਮਾਂਡ ਨੂੰ ਚਿੱਠੀ ਲਿਖੀ ਹੈ ਕਿ ਜਿਹੜਾ ਹੈ ਉਹਨਾਂ ਦੀ ਗੱਲ ਸੁਣੀ ਜਾਵੇ। ਸਾਬਕਾ ਵਿਧਾਇਕ ਨੇ, ਕਾਂਗਰਸੀ ਵਰਕਰ ਨੇ, ਟਕਸਾਲੀ ਕਾਂਗਰਸੀ ਵਰਕਰ ਨੇ ਉਹ। ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਹਾਲ ਹੀ ਦੇ ਵਿੱਚ ਜਿਹੜਾ ਹੈ ਇੱਕ ਬਿਆਨ ਕੁਝ ਦਿਨ ਪਹਿਲਾਂ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ 27 ਦੀਆਂ ਚੋਣਾਂ ਦੇ ਵਿੱਚ 70% ਜਾਂ 60% ਨਵੇਂ ਚਿਹਰੇ ਜਿਹੜੇ ਨੇ ਹੋਣਗੇ। ਸੋ ਕਿਤੇ ਨਾ ਕਿਤੇ ਇਹਨਾਂ ਵਿਧਾਇਕਾਂ ਦੇ, ਸਾਬਕਾ ਵਿਧਾਇਕਾਂ ਦੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵੀ ਰੋਸ ਹੈ ਔਰ ਦੂਸਰੇ ਪਾਸੇ ਇਹਨਾਂ ਨੇ ਚਰਨਜੀਤ ਸਿੰਘ ਚੰਨੀ ਦਾ ਵੀ ਜਿਹੜਾ ਪੂਰਾ ਸਮਰਥਨ ਕੀਤਾ ਕਿ ਜੇਕਰ ਉਹ ਦਲਿਤ ਪਰਿਵਾਰ ਤੋਂ ਆਉਂਦੇ ਨੇ ਤਾਂ ਉਹਨਾਂ ਨੇ ਆਪਣੇ ਪਰਿਵਾਰ ਦੀ, ਆਪਣੇ ਜਿਹੜੇ ਉਹਨਾਂ ਦੇ ਦਲਿਤ ਭਾਈਚਾਰਾ ਹੈ, ਉਹਨਾਂ ਦੀ ਗੱਲ ਆਪਣੇ ਪਾਰਟੀ ਪਲੇਟਫਾਰਮ ਤੇ ਕੀਤੀ ਹੈ ਤੇ ਇਹ ਗੱਲ ਜਾਇਜ਼ ਹੈ। ਪਰ ਦੂਸਰੇ ਪਾਸੇ ਰਾਜਾ ਵੜਿੰਗ ਜਿਹੜੇ ਨੇ ਉਹ ਖਾਸੇ ਤੈਸ਼ ਦੇ ਵਿੱਚ ਜਾਂ ਨਾਰਾਜ਼ਗੀ ਦੇ ਵਿੱਚ ਜਿਹੜੇ ਉਹ ਨਜ਼ਰ ਆਏ ਜੀ।
ਇਹ ਹਾਈਕਮਾਂਡ ਨੇ 23 ਨੂੰ ਜਦੋਂ ਬੁਲਾਇਆ ਸੀ ਨਾ ਮੇਨ ਲੀਡਰਸ਼ਿਪ ਨੂੰ, ਪਰ ਇਸ ਤੋਂ ਪਹਿਲਾਂ ਜਿਹੜੀ ਚਿੱਠੀ ਲਿਖੀ ਅੱਜ ਵਿਧਾਇਕਾਂ ਨੇ, ਸਾਬਕਾ ਵਿਧਾਇਕਾਂ ਨੇ, ਉਹ ਮਾਮਲਾ ਵੀ ਫਿਰ ਕੀ ਇਸ ਤੋਂ ਪਹਿਲਾਂ ਵਿਚਾਰਿਆ ਜਾਏਗਾ? ਇਹ ਸਾਰਾ ਮਾਹੌਲ ਗਲਡ ਨਹੀਂ ਹੋ ਰਿਹਾ? ਹਾਈਕਮਾਂਡ ਲਈ ਬੜੀ ਔਖੀ ਪੋਜੀਸ਼ਨ, ਸਥਿਤੀ ਬਣ ਰਹੀ ਹੈ।
ਬਿਲਕੁਲ, ਹਾਈਕਮਾਂਡ ਲਈ ਔਖੀ ਸਥਿਤੀ ਜਿਹੜੀ ਆ ਉਹ ਬਣਦੀ ਹੋਈ ਨਜ਼ਰ ਆ ਰਹੀ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਵੱਖ-ਵੱਖ ਰਹੇ ਨੇ, ਉਹਨਾਂ ਵੱਲੋਂ ਵੀ ਜਿਹੜਾ ਹੈ ਬੜਾ ਇਸ ਮਾਹੌਲ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਚਾਹੇ ਉਹ 17 ਦੀ ਸਰਕਾਰ ਵੇਲੇ ਜਦ ਨਵਜੋਤ ਸਿੰਘ ਸਿੱਧੂ ਜਿਹੜੇ ਥੋੜ੍ਹੇ ਬਾਗੀ ਹੋਏ ਜਾਂ ਹੋਰ ਕਈ ਤਰ੍ਹਾਂ ਦੇ ਵਿਵਾਦ ਕਾਂਗਰਸ ਦੇ ਇੰਟਰਨਲ ਉੱਠੇ, ਤਾਂ ਉਹ ਵੀ ਇਹਨਾਂ ਵਿਵਾਦਾਂ ਨੂੰ ਠੱਲ ਪਾਉਣ ਦੇ ਵਿੱਚ ਨਾਕਾਮ ਰਹੇ। ਪਰ ਹੁਣ ਜਦੋਂ ਭੂਪੇਸ਼ ਬਘੇਲ ਜੀ ਨੂੰ ਹਾਲ ਹੀ ਵਿੱਚ ਜਦੋਂ ਜ਼ਿੰਮੇਵਾਰੀ ਮਿਲਦੀ ਹੈ ਕੁਝ ਸਮਾਂ ਪਹਿਲਾਂ, ਤਾਂ ਉਹਨਾਂ ਨੂੰ ਵੀ ਖਾਸ ਤੌਰ ਤੇ ਇਹੀ ਕਿਹਾ ਗਿਆ ਸੀ ਕਿ ਇੱਥੇ ਜਿਹੜਾ ਹੈ ਅਲੱਗ-ਅਲੱਗ ਗਰੁੱਪਿਜ਼ਮ ਖਤਮ ਕਰਕੇ ਇੱਕ ਜਿਹੜਾ ਹੈ ਸਾਂਝਾ ਫਰੰਟ ਉਹ ਸਥਾਪਿਤ ਕੀਤਾ ਜਾਏ। ਇਸ ਫਰੰਟ ਦੇ ਉੱਤੇ ਜਿਹੜੇ ਕਾਂਗਰਸ ਤਾਂ ਹੀ ਚੋਣਾਂ ਦੇ ਵਿੱਚ ਅੱਗੇ ਆ ਸਕਦੀ ਹੈ। ਪਰ ਕਿਤੇ ਨਾ ਕਿਤੇ ਭੂਪੇਸ਼ ਬਘੇਲ ਵੀ ਜਿਹੜੇ ਨੇ ਇਸ ਦੇ ਵਿੱਚ ਨਾਕਾਮਯਾਬ ਜਿਹੜੇ ਉਹ ਸਾਬਿਤ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜੀ।
ਜਦੋਂ ਹਾਈਕਮਾਂਡ ਦੀ ਦਖਲਅੰਦਾਜ਼ੀ ਤਾਂ it means ਸਿੱਧਾ ਇਹਦਾ ਪ੍ਰਭਾਵ ਇਹੀ ਹੈ ਕਿ ਜਿਹੜੇ ਇੰਚਾਰਜ ਨੇ ਉਹ ਉਹਨਾਂ ਦੀ ਜਿਹੜੀ ਹੈ ਦਬਦਬਾ ਉਹ ਨਹੀਂ ਵਧ ਰਿਹਾ ਅੱਗੇ। ਕਹਿਣ ਦਾ ਭਾਵ ਕਿ ਸਿੱਧੇ ਤੌਰ ਤੇ ਦਬਾਅ ਉਹਨਾਂ ਦਾ ਘਟ ਰਿਹਾ ਤੇ ਜਿਹੜੀ ਹੈ ਬਗਾਵਤ ਉਹ ਮੋਟੇ ਪੱਧਰ ਤੇ ਵਧ ਰਹੀ ਹੈ। ਹਾਈਕਮਾਂਡ ਦਾ ਆਉਣਾ ਮਤਲਬ ਸਿੱਧਾ ਇਹੀ ਸੰਕੇਤ ਹੈ। ਪਰ ਸਵਾਲ ਇਹ ਜਸਮੀਤ ਜੀ ਕਿ ਜਦੋਂ ਪਿਛਲੀ ਵਾਰ 17 ਵੇਲੇ ਜਦੋਂ ਨਵਜੋਤ ਸਿੰਘ ਸਿੱਧੂ ਉੱਠਦਾ ਹੈ, ਕੈਪਟਨ ਅਮਰਿੰਦਰ ਸਿੰਘ ਸਾਈਡ ਤੇ ਹੁੰਦੇ ਹੈ, ਸੁਨੀਲ ਜਾਖੜ ਸਾਈਡ ਤੇ ਹੁੰਦੇ ਹੈ, ਅਜਿਹਾ ਮਾਹੌਲ ਬਣਦਾ ਹੈ, ਉਸ ਵੇਲੇ ਤਾਂ ਕਾਂਗਰਸੀ ਜਾਂ ਇਹ ਕਾਂਗਰਸ ਲੀਡਰਸ਼ਿਪ ਸੱਤਾ ਦੇ ਵਿੱਚ ਸੀ, ਪਰ ਹੁਣ ਬਿਨਾਂ ਸੱਤਾ ਦੇ ਇਹਨਾਂ ਦੇ ਘਮਸਾਨ ਆਰੰਭ ਲਿਆ, ਵਿੱਢ ਲਿਆ, ਤੇ ਕੀ ਇਹਨਾਂ ਤੇ ਅਸਰ ਪੈ ਸਕਦਾ ਹੈ ਓਵਰਆਲ ਕਾਂਗਰਸ ਉੱਤੇ? ਪੰਜਾਬ ਦੀ ਗੱਲ ਕਰ ਲਈਏ, 2027 ਦੇ ਪਿੜ ਨੂੰ ਮੁੱਖ ਰੱਖਦੇ।
ਪੰਜਾਬ ਕਾਂਗਰਸ ਦੇ ਉੱਤੇ ਜਿਹੜਾ ਉਹ ਵੱਡਾ ਅਸਰ ਜਿਹੜਾ ਦੇਖਣ ਨੂੰ ਮਿਲ ਸਕਦਾ 27 ਤੋਂ ਪਹਿਲਾਂ ਪਹਿਲਾਂ, ਕਿਉਂਕਿ ਕਈ ਵੱਡੇ ਚਿਹਰੇ ਜਿਹੜੇ ਨੇ ਉਹ ਭਾਜਪਾ ਦੇ ਖੇਮੇ ਵਿੱਚ ਜਾ ਚੁੱਕੇ ਨੇ। ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਸੁਨੀਲ ਜਾਖੜ ਦੀ ਗੱਲ ਕਰ ਲਈਏ, ਰਵਨੀਤ ਬਿੱਟੂ ਦੀ ਗੱਲ ਕਰ ਲਈਏ। ਇਹ ਇੱਕ ਮਜ਼ਬੂਤ ਧੜਾ ਮੰਨਿਆ ਜਾਂਦਾ ਸੀ ਕਾਂਗਰਸ ਦਾ, ਪਰ ਹੁਣ ਜਦੋਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਤਾਂ ਇੱਕ ਤਾਂ ਇਹਨਾਂ ਚਿਹਰਿਆਂ ਦੀ ਕਮੀ ਜ਼ਰੂਰ ਹੈ ਕਾਂਗਰਸ ਨੂੰ ਖਲੇਗੀ ਕਿਤੇ ਨਾ ਕਿਤੇ, ਕਿਉਂਕਿ ਇਹ ਤਿੰਨੋਂ ਵੱਡੇ ਚਿਹਰੇ ਰਸੂਖ ਰੱਖਦੇ ਨੇ ਪੰਜਾਬ ਦੇ ਵਿੱਚ, ਆਪਣਾ ਆਪਣਾ ਇਹਨਾਂ ਦਾ ਇੱਕ ਔਰਾ। ਤੇ ਦੂਜੇ ਪਾਸੇ ਜੇਕਰ 27 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਇਹ ਕਾਟੋ ਕਲੇਸ਼ ਜੇ ਖਤਮ ਨਹੀਂ ਹੁੰਦਾ ਤਾਂ ਕਿਤੇ ਨਾ ਕਿਤੇ ਕਾਂਗਰਸ ਨੂੰ ਇੱਕ ਵੱਡਾ ਡੈਂਟ ਜਿਹੜਾ ਉਹ 27 ਦੇ ਵਿੱਚ ਲੱਗ ਸਕਦਾ। ਸੋ ਇਸ ਨੂੰ ਲੈ ਕੇ 23 ਦੀ ਮੀਟਿੰਗ ਸੱਦੀ ਗਈ ਹੈ 23 ਤਰੀਕ ਨੂੰ। ਹਾਈ ਕਮਾਂਡ ਕੀ ਕੋਈ ਸਖਤ ਫੈਸਲਾ ਲੈਂਦੀ ਹੈ ਜਾਂ ਫਿਰ ਇਹਨੂੰ ਨਰਮੀ ਦੇ ਵਿੱਚ ਟਾਲ ਦਿੰਦੀ ਹੈ, ਇਹ ਹਾਈ ਕਮਾਂਡ ਦੇ ਉੱਤੇ ਨਿਰਭਰ ਹੈ। ਪਰ ਕਿਤੇ ਨਾ ਕਿਤੇ ਸਖਤ ਫੈਸਲਾ ਲੈਣ ਦੀ ਜ਼ਰੂਰਤ ਹੈ ਜੇਕਰ 27 ਤੋਂ ਪਹਿਲਾਂ ਪਹਿਲਾਂ ਮਜ਼ਬੂਤ ਕਾਂਗਰਸ ਖੜੀ ਕਰਨੀ ਹੈ। ਜਦੋਂ ਚਰਨਜੀਤ ਸਿੰਘ ਚੰਨੀ ਦਾ ਬਿਆਨ ਆਇਆ ਵੀ ਜਿਸ ਤਰ੍ਹਾਂ ਉਹਨਾਂ ਨੇ ਵੀਡੀਓ ਦੇ ਵਿੱਚ ਜ਼ਿਕਰ ਕੀਤਾ, ਤਾਂ ਉਸ ਤੋਂ ਬਾਅਦ ਅੱਜ ਰਵਨੀਤ ਸਿੰਘ ਬਿੱਟੂ ਨੇ ਖੁੱਲ੍ਹਾ ਆਫਰ ਦਿੱਤਾ ਉਹਨਾਂ ਨੂੰ, ਚਰਨਜੀਤ ਸਿੰਘ ਚੰਨੀ ਨੂੰ ਖੁੱਲ੍ਹਾ ਆਫਰ ਦਿੱਤਾ ਕਿ ਭਾਜਪਾ ਦੇ ਵਿੱਚ ਤੁਸੀਂ ਸ਼ਾਮਲ ਹੋ, ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਨੇ।
ਜੀ।
ਸੁਨੀਲ ਜਾਖੜ ਨੇ ਕਿਹਾ, ਇਹ ਚੀਜ਼ ਦਾ ਜ਼ਿਕਰ ਕੀਤਾ ਕਿ ਭਾਜਪਾ ਦੇ ਦਰਵਾਜ਼ੇ ਖੁੱਲ੍ਹੇ ਨੇ, ਤੁਸੀਂ ਆਓ, ਤੁਹਾਨੂੰ ਇੱਥੇ ਫ੍ਰੀ ਹੈਂਡ ਦਿੱਤਾ ਜਾਏਗਾ। ਪਰ ਹਾਲਾਂਕਿ ਅੱਜ ਬਰਨਾਲਾ ਦੇ ਵਿੱਚ ਸੀਗੇ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ, ਉੱਥੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਜਿਹੜਾ ਇਸ ਚੀਜ਼ ਤੋਂ ਇਨਕਾਰ ਕੀਤਾ। ਉਹ ਕਹਿੰਦੇ ਵੀ ਮੈਂ ਕਾਂਗਰਸ ਦੇ ਵਿੱਚ ਹੀ ਹਾਂ ਔਰ ਕਾਂਗਰਸ ਦਾ ਸਿਪਾਹੀ ਬਣ ਕੇ ਹੀ ਮੈਂ ਕੰਮ ਕਰੂੰਗਾ।
ਕਹਿਣ ਦਾ ਭਾਵ ਕਿ ਮਾਹੌਲ ਕਾਫੀ ਵਧਿਆ ਹੋਇਆ। ਜਦੋਂ ਆਫਰ ਆਉਣ ਲੱਗੇ।
ਉਹ ਵੀ ਜਿਹੜੀ ਹੈ ਡਬਲ ਇੰਜਨ ਵਾਲੇ ਸਿਸਟਮ ਵਾਲੇ ਪਾਸੇ ਤਾਂ ਆਪਣੇ ਆਪ ਦੇ ਵਿੱਚ ਅਹਿਮ ਹੈ। ਤੇ ਚਰਨਜੀਤ ਸਿੰਘ ਚੰਨੀ ਨੇ ਜਿਹੜਾ ਇਨਕਾਰ ਕੀਤਾ ਹੈ, ਉਹ ਵੀ ਪਾਰਟੀ ਪ੍ਰਤੀ ਵਫਾਦਾਰੀ ਹੈ। ਖੈਰ, ਵੇਖਣਾ ਹੋਵੇਗਾ ਕਿ ਸਾਰੇ ਮਾਹੌਲ ਨੂੰ ਹਾਈਕਮਾਂਡ ਕਿਵੇਂ ਲੈਂਦੀ ਹੈ। ਜਸਮੀਤ ਜੀ, ਤੁਸੀਂ ਜ਼ਿਕਰ ਕਰ ਰਹੇ ਸੀ ਭਾਰਤੀ ਜਨਤਾ ਪਾਰਟੀ ਦਾ।
ਜੀ।
ਭਾਰਤੀ ਜਨਤਾ ਪਾਰਟੀ ਪੰਜਾਬ ਦੇ ਵਿੱਚ ਪੈਰ ਪਸਾਰ ਰਹੀ ਹੈ ਆਪਣੇ ਦਮ ਉੱਤੇ 2027 ਚੋਣ ਪਿੜ ਨੂੰ ਮੱਲਣ ਲਈ। ਇਸ ਤੋਂ ਪਹਿਲਾਂ ਜਿਹੜੀ ਹੈ ਅਭਿਆਸ ਹੋ ਰਿਹਾ, ਸਿਆਸੀ ਅਭਿਆਸ, ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਨਿਕਲ ਕੇ ਕਿ 2000 ਅਗਲੇ ਜਾਣੀ ਕਿ ਫਰਵਰੀ ਦੇ ਅਖੀਰ ਤੱਕ ਇੱਕ ਵੱਡੀ ਰੈਲੀ ਮੋਗੇ ਏਰੀਏ ਦੇ ਵਿੱਚ ਕਰਕੇ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਜਾਏਗਾ, ਕਿ ਆਪਣੇ ਆਪ ਨੂੰ ਜਿੱਥੇ ਟੈਸਟ ਕੀਤਾ ਜਾਏਗਾ ਉੱਥੇ ਲੋਕਾਂ 'ਚ ਪ੍ਰਭਾਵ ਦੇਣ ਦੀ ਜਿਹੜੀ ਗੱਲ ਹੈ। ਅਕਸਰ ਹੀ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਤੋਂ ਪਹਿਲਾਂ ਰੈਲੀਆਂ ਹੁੰਦੀਆਂ ਨੇ, ਇਹ ਖਾਸ ਕਰਕੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵੱਡੇ ਪੱਧਰ ਉੱਤੇ ਰੈਲੀਆਂ ਕਰ ਰਿਹਾ ਸੀ, 1996 ਦੀ ਮੋਗਾ ਰੈਲੀ। ਅਕਸਰ ਇਹ ਰੈਲੀਆਂ ਪੰਜਾਬ ਦੇ ਭੂਗੋਲਿਕ ਪੱਖੋਂ ਜਿਹੜਾ ਵਿਚਕਾਰਲਾ ਖੇਤਰ ਹੈ ਨਾ, ਮੱਧ, ਜਿਹਨੂੰ ਜਗਰਾਉਂ ਕਿਹਾ ਜਾਂਦਾ ਹੈ ਖੇਤਰ ਜਾਂ ਮੋਗਾ, ਭਾਰਤੀ ਜਨਤਾ ਪਾਰਟੀ ਨੇ ਤੇ ਕਰ ਲਈ ਚੋਣ ਮੋਗਾ ਦੀ, ਪਰੰਤੂ ਜਿਹੜੀ ਜਾਣਕਾਰੀ ਅਕਾਲੀ ਦਲ ਵੱਲੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਉਹ ਇਹਨਾਂ ਤੋਂ ਵੀ ਪਹਿਲਾਂ ਦਹਿਲੇ ਦੇ ਨਹਿਲਾ ਮਾਰਨ ਨੂੰ ਤਿਆਰ ਨੇ ਕਿ ਜਗਰਾਉਂ ਖੇਤਰ ਦੇ ਵਿੱਚ ਵੱਡੀ ਰੈਲੀ ਜਿਵੇਂ ਪਹਿਲਾਂ ਅਕਾਲੀ ਦਲ ਕਰਦਾ ਰਿਹਾ, ਉਹ ਕਰਕੇ ਵੀ ਆਪਣਾ ਵੀ ਸ਼ਕਤੀ ਪ੍ਰਦਰਸ਼ਨ ਕੀਤਾ ਜਾਵੇ। ਇਹ ਅਸਲ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਭਾਜਪਾ ਦਾ ਇੱਕ ਮਾਇਨੇ ਕੀ ਹੈ ਕਿ ਇੱਕ ਬੰਨੇ ਤਾਂ ਗੱਠਜੋੜ ਦੀ ਗੱਲ ਚੱਲਦੀ ਹੈ, ਇਹ ਗੱਲ ਸਾਹਮਣੇ ਆ ਰਹੀ ਹੈ ਕਿ ਸ਼ਕਤੀ ਪ੍ਰਦਰਸ਼ਨ ਦੇ ਵਿੱਚੋਂ ਇਹ ਗੱਲ ਸਾਹਮਣੇ ਆ ਗਈ ਗੱਠਜੋੜ ਕਿਵੇਂ ਹੋਣਾ, ਕਿਹਦੇ ਨਾਲ ਹੋਣਾ, ਤੇ ਦੂਜੇ ਬੰਨੇ ਕਈ ਤਰ੍ਹਾਂ ਦੀਆਂ ਹੋਰ ਕਿਆਸ ਅਰਾਈਆਂ ਜੀ।
ਜੋ ਹੁਣ ਤੱਕ ਸਿਆਸੀ ਮਾਹੌਲ ਜਿਹੜਾ ਸਮਝ ਆ ਰਿਹਾ ਹੈ ਕਿ ਇੱਕ ਪਾਸੇ ਭਾਜਪਾ ਨੇ ਇੱਕ ਸ਼ਕਤੀ ਪ੍ਰਦਰਸ਼ਨ ਦਾ ਐਲਾਨ ਕੀਤਾ, ਦੂਜੇ ਪਾਸੇ ਅਕਾਲੀ ਦਲ ਨੇ ਵੀ ਰੈਲੀ ਜਗਰਾਉਂ ਦੇ ਵਿੱਚ ਕਰਨ ਦਾ ਐਲਾਨ ਕੀਤਾ।
ਐਲਾਨ ਨਹੀਂ ਕੀਤਾ ਹਾਲੇ, ਅੰਦਰ ਖਾਤੇ ਖਿੱਚ ਲਈਆਂ ਨੇ ਤਾਂ ਕਿ ਕਿਉਂ ਨਾ ਇਹ ਭਾਰਤੀ ਜਨਤਾ ਪਾਰਟੀ ਤੋਂ ਪਹਿਲਾਂ ਹੀ ਜਗਰਾਉਂ ਖੇਤਰ ਦੇ ਵਿੱਚ, ਕਿਉਂਕਿ ਦੋ ਖੇਤਰ ਹੀ ਵੱਡੇ ਹੈ, ਜਗਰਾਉਂ ਤੇ ਮੋਗੇ ਦੇ ਵਿੱਚ ਰੈਲੀਆਂ ਦਾ ਸਿਲਸਿਲਾ ਹੁੰਦਾ ਹੈ, ਨੇੜੇ ਤੇੜੇ ਪਿੰਡਾਂ 'ਚ ਜਿੱਥੇ ਖਾਲੀ ਜ਼ਮੀਨ ਹੁੰਦੀ ਹੈ, ਪ੍ਰਭਾਵ ਦੇਣਾ ਹੁੰਦਾ ਕਿ ਇੰਨੇ ਰਕਬੇ ਦੇ ਵਿੱਚ ਰੈਲੀ ਹੋਈ ਹੈ।
ਅੰਦਰ ਖਾਤੇ ਤਿਆਰੀ
ਭਾਰਤੀ ਜਨਤਾ ਪਾਰਟੀ ਦੇ ਤੇ ਗੱਲ ਸਾਹਮਣੇ ਆ ਗਈ ਮੀਡੀਆ ਐਂਗਲ ਦੇ ਵਿੱਚ ਕਿ ਮੋਗਾ ਖੇਤਰ, ਅਕਾਲੀ ਦਲ ਦੀ ਅੰਦਰ ਖਾਤੇ ਜਿਹੜੀ ਤਿਆਰੀ ਹੈ ਕਿ ਕਿਉਂ ਨਾ ਜਗਰਾਉਂ ਇਲਾਕਾ ਮਿਲਿਆ ਜੀ।
ਅਕਾਲੀ ਦਲ ਵੱਲੋਂ ਅੰਦਰ ਖਾਤੇ ਤਿਆਰੀ ਜ਼ਰੂਰ ਸ਼ੁਰੂ ਕਰ ਦਿੱਤੀ ਗਈ ਹੈ, ਜੋ ਹੁਣ ਤੱਕ ਸੁਣਨ ਨੂੰ ਮਿਲ ਰਿਹਾ, ਪਰ ਕਿਤੇ ਨਾ ਕਿਤੇ 2027 ਤੋਂ ਪਹਿਲਾਂ ਨਾ ਦੋਨਾਂ ਪਾਰਟੀਆਂ ਦਾ ਸ਼ਕਤੀ ਪ੍ਰਦਰਸ਼ਨ ਹੈ। ਭਾਜਪਾ ਦੇ ਕਈ ਲੀਡਰ, ਕੈਪਟਨ ਅਮਰਿੰਦਰ ਸਿੰਘ ਇਹ ਜ਼ਿਕਰ ਕਰ ਚੁੱਕੇ ਨੇ ਕਈ ਇੰਟਰਵਿਊਜ਼ ਦੇ ਵਿੱਚ ਕਿ ਸਮਝੌਤਾ ਕਰਕੇ ਹੀ ਜਿਹੜਾ ਹੈ ਅਕਾਲੀ ਦਲ ਨਾਲ ਪੰਜਾਬ ਦੇ ਵਿੱਚ ਜਿਹੜੀ ਉਹ ਸਰਕਾਰ ਬਣਾਈ ਜਾ ਸਕਦੀ ਹੈ। ਸੁਨੀਲ ਜਾਖੜ ਨੇ ਵੀ ਕਈ ਵਾਰ ਇਸ ਚੀਜ਼ ਦੇ ਉੱਤੇ ਹਾਲਾਂਕਿ ਖੁੱਲ੍ਹ ਕੇ ਤਾਂ ਨਹੀਂ ਬੋਲਿਆ, ਪਰ ਇਸ਼ਾਰਾ ਜ਼ਰੂਰ ਦਿੱਤਾ ਉਹਨਾਂ ਨੇ। ਪਰ ਹੁਣ ਜੋ ਸੂਤਰ ਦੱਸ ਰਹੇ ਨੇ ਕਿ ਦੋਨਾਂ ਪਾਰਟੀਆਂ ਦੇ ਵਿੱਚ ਪੇਚ ਜਿਹੜਾ ਇੱਕੋ ਗੱਲ ਤੇ ਸੀਟਾਂ ਦੇ ਬਟਵਾਰੇ ਨੂੰ ਲੈ ਕੇ ਫਸ ਰਿਹਾ।
ਅੱਛਾ, ਇਸ ਪੇਚ ਫਸੇ ਪੇਚ ਦੇ ਵਿੱਚ ਸ਼ਕਤੀ ਪ੍ਰਦਰਸ਼ਨ ਦੀ ਗੱਲ ਸਾਹਮਣੇ ਆਈ ਦੋਨਾਂ ਧਿਰਾਂ ਵੱਲੋਂ।
ਦੋਨਾਂ ਧਿਰਾਂ ਵੱਲੋਂ ਸ਼ਕਤੀ ਪ੍ਰਦਰਸ਼ਨ।
ਵੱਧ ਤੋਂ ਵੱਧ ਸੀਟਾਂ।
ਹਾਲਾਂਕਿ ਭਾਜਪਾ ਨੇ ਪਹਿਲ ਕੀਤੀ, ਭਾਜਪਾ ਨੇ ਸ਼ਕਤੀ ਪ੍ਰਦਰਸ਼ਨ ਅਕਾਲੀ ਦਲ ਦੇ ਬਰਾਬਰ ਕਰਨੇ ਸ਼ੁਰੂ ਕਰਤੇ, ਚਾਹੇ ਉਹ ਮਾਘੀ ਦੀ ਜਿਹੜੀ ਸਿਆਸੀ ਕਾਨਫਰੰਸ ਹੋਈ ਉਹਦੀ ਗੱਲ ਕਰ ਲਈਏ, ਨਾਇਬ ਸਿੰਘ ਸੈਣੀ ਵੱਲੋਂ ਘਨੌਰ ਦੇ ਵਿੱਚ, ਸਮਰਾਲਾ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ। 2 ਦਿਨ ਪਹਿਲਾਂ ਚਾਰ ਵੱਡੇ ਚਿਹਰੇ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ, ਚਰਨਜੀਤ ਬਰਾੜ ਜਿਨ੍ਹਾਂ ਦੇ ਵਿੱਚ ਸ਼ਾਮਲ ਸੀ, ਜਗਮੀਤ ਬਰਾੜ ਉਹਨਾਂ ਦੇ ਭਰਾ, ਇਹ ਚਾਰੋਂ ਭਾਜਪਾ ਦੇ। ਭਾਜਪਾ ਨੇ ਸ਼ਕਤੀ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਹੁਣ ਜਿਹੜੀ ਉਹ ਮੋਗਾ ਰੈਲੀ ਦਾ ਜ਼ਿਕਰ ਕਰ ਰਹੇ ਨੇ ਕਿ ਮੋਗੇ ਦੇ ਵਿੱਚ ਰੈਲੀ ਹੋਣੀ ਹੈ, ਇਹ ਇੱਕ ਵਿਸ਼ਾਲ ਸ਼ਕਤੀ ਪ੍ਰਦਰਸ਼ਨ ਹੋਏਗਾ ਕਿ ਪੰਜਾਬ ਦੇ ਗਰਾਊਂਡ ਲੈਵਲ ਤੇ ਭਾਜਪਾ ਨੂੰ ਕਿੰਨੇ ਕੁ ਲੋਕ ਪਸੰਦ ਕਰ ਰਹੇ ਨੇ। ਤਾਂ ਉਸ ਤੋਂ ਬਾਅਦ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਸੀਟਾਂ ਵਾਲਾ ਪੇਚ ਕਿਤੇ ਨਾ ਕਿਤੇ ਉਹ ਨਿਕਲ ਜਾਵੇ ਤੇ ਗੱਲ ਜਿਹੜੀ ਆ ਉਹ ਗੱਠਜੋੜ ਵਾਲੇ ਪਾਸੇ ਤੁਰੇ।
ਹਾਲੇ ਕਹਿਣ ਦਾ ਭਾਵ ਕਿ ਦੋਨੇ ਧਿਰਾਂ ਸੀਟਾਂ ਦਾ ਪੇਚ ਕੱਸ ਰਹੀਆਂ ਨੇ, ਫਿਰ ਇਹਨਾਂ ਰੈਲੀਆਂ ਤੋਂ ਢਿੱਲਾ ਹੋਣਾ ਸ਼ੁਰੂ ਹੋਏਗਾ।
ਉਹ ਬਿਲਕੁਲ, ਇਹਨਾਂ ਰੈਲੀਆਂ ਤੋਂ ਬਾਅਦ ਉਹ ਪੇਚ ਜਿਹੜਾ ਉਹ ਢਿੱਲਾ ਹੋਣਾ ਸ਼ੁਰੂ ਹੋਏਗਾ। ਹਾਲਾਂਕਿ ਭਾਜਪਾ ਨੇ ਅਲਾਇੰਸ ਟੁੱਟਣ ਤੋਂ ਬਾਅਦ ਹੀ ਜਿਹੜਾ ਹੈ ਵੱਧ ਸੀਟਾਂ ਦੀ ਮੰਗ ਕਰਨੀ ਸ਼ੁਰੂ ਕਰਤੀ ਸੀ। ਹਾਲਾਂਕਿ ਆਜ਼ਾਦ ਤੌਰ ਤੇ ਵੀ ਭਾਜਪਾ ਲੜੀ ਹੈ ਫਿਰ ਚੋਣਾਂ, ਪਰ ਕਿਤੇ ਨਾ ਕਿਤੇ ਦੋਨਾਂ ਪਾਰਟੀਆਂ ਨੂੰ ਨੁਕਸਾਨ ਹੀ ਝੱਲਣਾ ਪਿਆ, ਚਾਹੇ ਉਹ ਅਕਾਲੀ ਦਲ ਹੈ, ਚਾਹੇ ਭਾਰਤੀ ਜਨਤਾ ਪਾਰਟੀ ਹੈ। ਇਹਨਾਂ ਪਿਛਲੀਆਂ ਲੰਘੀਆਂ ਚੋਣਾਂ ਦਾ ਜੇਕਰ ਦੋਨਾਂ ਦਾ ਵੋਟ ਸ਼ੇਅਰ ਮਿਲਾ ਦਿੱਤਾ ਜਾਏ ਤਾਂ ਭਾਜਪਾ ਤੇ ਅਕਾਲੀ ਦਲ ਇੱਕ ਮਜ਼ਬੂਤ ਧਿਰ ਦੇ ਤੌਰ ਤੇ ਪੰਜਾਬ ਦੇ ਵਿੱਚ ਸਾਹਮਣੇ ਆਉਣ ਵਾਲੀ ਸੀ, ਜੇ ਇਹਨਾਂ ਦਾ ਵੋਟ ਸ਼ੇਅਰ ਦੋਨਾਂ ਦਾ ਟੋਟਲ ਕਾਊਂਟ ਕਰ ਦਿੱਤਾ ਜਾਏ।
ਖੈਰ, ਇਹ ਦੋਨੇ ਧਿਰਾਂ ਇਹ ਵੀ ਜਾਣਦੀਆਂ ਨੇ ਕਿ ਜੇਕਰ ਅਸੀਂ ਅਲੱਗ-ਅਲੱਗ ਰਹਿ ਗਏ ਤਾਂ ਪਿੜ ਕਿਸੇ ਨੇ ਹੋਰ ਸਾਂਭ ਲੈਣਾ, ਜੇਕਰ ਇਕੱਠੇ ਹੋ ਗਏ ਤਾਂ ਕਹਾਣੀ ਜਿਹੜੀ ਹੈ ਉਹ ਸੱਤਾ ਵੱਲ ਬਣਦੀ ਵਿਖਾਈ ਦੇ ਸਕਦੀ ਹੈ। ਪਰ ਫਿਰ ਵੀ ਪੇਚ ਕੱਸਣਾ, ਸ਼ਕਤੀ ਪ੍ਰਦਰਸ਼ਨ ਕਰਨਾ, ਇਹਦੇ ਹੋਰ ਮਾਇਨੇ ਕੀ ਹੋ ਸਕਦੇ?
ਇੱਕ ਚੀਜ਼ ਮੈਂ ਭਿੰਡਰ ਸਾਹਿਬ ਜ਼ਿਕਰ ਕਰਨਾ ਚਾਹੂੰਗਾ। ਹਾਲਾਂਕਿ ਭਾਜਪਾ ਨੂੰ ਇਹ ਗੱਲ ਜ਼ਰੂਰ ਸਮਝ ਆ ਚੁੱਕੀ ਹੈ ਕਿ ਜਿਹੜਾ ਹੈ ਬਿਨਾਂ ਅਕਾਲੀ ਦਲ ਤੋਂ ਪੰਜਾਬ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਐਕਟੀਵਿਟੀ ਨਹੀਂ ਕੀਤੀ ਜਾ ਸਕਦੀ ਜਾਂ ਇੱਕ ਪਾਸੜ ਚੋਣ ਜਿਹੜੀ ਉਹ ਨਹੀਂ ਜਿੱਤੀ ਜਾ ਸਕਦੀ।
ਨਹੀਂ, ਉਹਨਾਂ ਦੇ ਆਗੂ ਤਾਂ ਵੱਡੇ ਵੱਡੇ ਬਿਆਨ ਦੇ ਰਿਹਾ ਕਿ
ਬਿਲਕੁਲ ਬਿਆਨ ਦੇ ਰਹੇ ਨੇ। ਪਿੱਛੇ ਵਾਲੀਆਂ ਬਾਈ ਪੋਲਸ ਹੀ ਆਪਾਂ ਦੇਖ ਲਈ, ਉਹਨਾਂ ਦੇ ਵਿੱਚ ਕੀ ਹਾਲ ਹੋਇਆ। ਉਸ ਤੋਂ ਇਲਾਵਾ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਕੀ ਹਾਲ ਹੋਇਆ। ਪਰ ਦੂਜੇ ਪਾਸੇ ਅਕਾਲੀ ਦਲ ਦੀ ਵੀ ਮਜਬੂਰੀ ਹੈ। ਅਕਾਲੀ ਦਲ ਦਾ ਨਿਘਾਰ ਜ਼ਰੂਰ ਆਇਆ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਆਪ ਨਿੱਜੀ ਤੌਰ ਤੇ ਵੱਖ-ਵੱਖ ਥਾਵਾਂ ਤੇ ਜਾਣਾ ਸ਼ੁਰੂ ਕੀਤਾ ਜਦੋਂ ਪੰਜਾਬ ਦੇ ਵਿੱਚ ਪਿਛਲੇ ਸਾਲ ਹੜ੍ਹ ਆਏ ਸੀ। ਉਸ ਤੋਂ ਬਾਅਦ ਅਕਾਲੀ ਦਲ ਦੀ ਇੱਕ ਵਾਰ ਗੱਡੀ ਲੀਹ ਤੇ ਜ਼ਰੂਰ ਪੈ ਗਈ ਹੈ। ਉਸ ਤੋਂ ਬਾਅਦ ਜਿਹੜੀਆਂ ਸਜ਼ਾਵਾਂ ਲੱਗੀਆਂ, ਸਜ਼ਾਵਾਂ ਭੁਗਤੀਆਂ ਉਹਨਾਂ ਨੇ, ਇੱਕ ਵਾਰ ਗੱਡੀ ਲੀਹ ਤੇ ਪਈ ਹੈ। ਪਰ ਗੱਲ ਉਹੀ ਹੈ, ਭਾਜਪਾ ਦੇ ਨਾਲ ਸਮਝੌਤਾ ਕਿੰਨਾ ਸ਼ਰਤਾਂ ਤੇ ਹੁੰਦਾ ਜਾਂ ਕਿੰਨੀ ਸੀਟ ਵੰਡ ਤੇ ਹੁੰਦਾ। ਹੁਣ ਭਾਜਪਾ ਆਪਣਾ ਸ਼ਕਤੀ ਪ੍ਰਦਰਸ਼ਨ ਕਰਕੇ ਦਿਖਾ ਰਹੀ ਹੈ ਵੀ ਸਾਡੇ ਨਾਲ ਗਰਾਊਂਡ ਲੈਵਲ ਤੇ ਇੰਨੇ ਲੋਕ ਜਿਹੜੇ ਨੇ।
ਖੈਰ, ਇਹ ਸ਼ਕਤੀ ਪ੍ਰਦਰਸ਼ਨ ਦੇ ਵਿੱਚ ਪੰਜਾਬ ਪ੍ਰਤੀ ਕੁਝ ਅਨਾਉਂਸਮੈਂਟਾਂ ਦੀ ਵੀ ਚਰਚਾ ਹੈ, ਜਿਵੇਂ ਕੁਝ ਬੰਦੀ ਸਿੰਘਾਂ ਦੀ ਰਿਹਾਈ ਜਾਂ ਇਹਦੇ ਇਰਦ ਗਿਰਦ ਹੋਰ ਪੰਜਾਬ ਦੇ ਜਿਹੜੇ ਮਸਲੇ ਹੈ, ਲੰਮੇ ਸਮੇਂ ਤੋਂ ਲੰਮਕ ਅਵਸਥਾ ਨੇ, ਸ਼ਾਇਦ ਉਹਨਾਂ ਦਾ ਕੋਈ ਨਿਬੇੜਾ ਹੋਵੇ। ਪੰਜਾਬੀਆਂ ਦੀ ਖੈਰ ਨਿਗਾਹ ਜ਼ਰੂਰ ਭਾਜਪਾ ਉੱਤੇ ਟਿਕੀ ਹੋਈ ਹੈ, ਪਰ ਸਵਾਲ ਹੈ ਕਿ ਕੀ ਇਕੱਲੇ ਆਪਣੇ ਦਮ ਉੱਤੇ ਭਾਜਪਾ ਪੰਜਾਬ ਪ੍ਰਤੀ ਜਿਹੜੀ ਚੋਣ ਪਿੜ ਨੂੰ ਮੱਲ ਸਕੇਗੀ, ਜਿੱਤ ਸਕੇਗੀ?
ਜੇ ਇੱਕ ਓਵਰਆਲ ਆਬਜ਼ਰਵੇਸ਼ਨ ਦੇਖੀ ਜਾਵੇ ਤਾਂ ਬਹੁਤ ਮੁਸ਼ਕਲ ਲੱਗਦਾ ਇਕੱਲੇ ਭਾਜਪਾ ਵਾਸਤੇ।
ਹੂੰ ਜੀ
ਹਾਲਾਂਕਿ ਅਕਾਲੀ ਦਲ ਜੇ ਸਮਰਥਨ ਦੇ ਵਿੱਚ ਆਉਂਦਾ ਜਾਂ ਦੋਨਾਂ ਦਾ ਅਲਾਇੰਸ ਹੁੰਦਾ, ਤਾਂ ਉਸ ਤੋਂ ਬਾਅਦ ਤਸਵੀਰ ਜਿਹੜੀ ਉਹ ਬਿਲਕੁਲ ਬਿਲਕੁਲ ਹੀ ਡਿਫਰੈਂਟ ਜਿਹੜੀ ਉਹ ਨਜ਼ਰ ਆਏਗੀ।
ਖੈਰ, ਗੱਠਜੋੜ ਨੂੰ ਲੈ ਕੇ ਜਸਮੀਤ ਜੀ, ਅਕਾਲੀ ਦਲ ਭਾਜਪਾ ਗੱਠਜੋੜ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਇਸ ਵੇਲੇ ਵੱਡੀ ਪਾਰਟੀ ਹੈ, ਉਹ ਪੰਜਾਬ ਦੇ ਵਿੱਚ ਕਾਂਗਰਸ ਨੂੰ ਖਤਮ ਕਰਨ ਲਈ, ਕਮਜ਼ੋਰ ਕਰਨ ਲਈ, ਹੋਰ ਮਧੋਲਣ ਲਈ ਸਭ ਤੋਂ ਪਹਿਲਾਂ ਇਦਾਂ ਦੇ ਉਹ ਆਪਣੇ ਤੀਰ ਪੱਥੇ ਦੇ ਵਿੱਚੋਂ ਕੱਢੇਗੀ, ਕਿਉਂਕਿ ਮੇਨ ਨਿਸ਼ਾਨਾ ਕਾਂਗਰਸ ਦਾ ਉਹਨਾਂ ਦਾ। ਪੱਛਮੀ ਬੰਗਾਲ ਦੇ ਵਿੱਚ ਕਿਵੇਂ ਕਾਂਗਰਸ ਨਾਲ ਜੁੜੀਆਂ ਧਿਰਾਂ ਤ੍ਰਿਣਮੂਲ ਕਾਂਗਰਸ ਨੂੰ ਖਤਮ ਕਰਨਾ, ਤੇ ਪੰਜਾਬ ਦੇ ਵਿੱਚ ਜਿਹੜੀ ਹੈ ਭਾਵੇਂ ਸੱਤਾ ਤੋਂ ਬਾਹਰ ਹੈ ਕਾਂਗਰਸ, ਕਿਤੇ ਉਹਨਾਂ ਨੂੰ ਇਹ ਖਤਰਾ ਹੈ ਕਿ ਦੁਬਾਰਾ ਕਾਂਗਰਸ ਨਾ ਆ ਜਾਏ। ਕਾਂਗਰਸ ਨੂੰ ਦੂਰ ਕਰਨ ਲਈ ਭਾਜਪਾ ਕੋਈ ਵੀ ਪੈਂਤੜਾ ਅਪਣਾ ਸਕਦੀ ਹੈ, ਮਾਹਰਾਂ ਦੀ ਇਹ ਵੀ ਰਾਏ।
ਜੀ ਬਿਲਕੁਲ, ਜੋ ਸਿਆਸੀ ਮਾਹਰ ਕਈ ਹੋਰ ਜ਼ਿਕਰ ਵੀ ਕਰ ਰਹੇ ਨੇ ਕਿ 27 ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ, ਜੇਕਰ ਇਸੇ ਸਾਲ ਦੀ ਗੱਲ ਕਰ ਲਈਏ, ਨਵੰਬਰ ਦਸੰਬਰ ਤੱਕ ਪੰਜਾਬ ਦੇ ਲਈ ਕਈ ਵੱਡੇ ਜਿਹੜੇ ਆ ਉਹ ਅਨਾਉਂਸਮੈਂਟ ਹੋ ਸਕਦੀਆਂ ਨੇ, ਚਾਹੇ ਬੰਦੀ ਸਿੱਖਾਂ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਪਾਣੀ ਦੇ ਮੁੱਦੇ ਦੀ ਗੱਲ ਕਰ ਲਈਏ, ਤਾਂ ਕਈ ਚਰਚਾਵਾਂ ਚੱਲ ਰਹੀਆਂ ਨੇ ਜੋ ਸੂਤਰ ਦੱਸਦੇ ਨੇ ਕਿ ਦਿੱਲੀ ਦੇ ਦਰਬਾਰ ਦੇ ਵਿੱਚ ਆਹ ਚੀਜ਼ਾਂ ਹੋਈਆਂ ਨੇ ਔਰ ਦਸੰਬਰ ਤੋਂ ਪਹਿਲਾਂ ਪਹਿਲਾਂ, ਨਵੰਬਰ ਤੱਕ ਜਿਹੜੇ ਆ ਉਹ ਭਾਜਪਾ ਕਈ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਪਹਿਲਾਂ ਕਈ ਐਲਾਨ ਜਿਹੜੇ ਆ ਉਹ ਪੰਜਾਬ ਦੇ ਲਈ ਕਰ ਸਕਦੀ ਹੈ।
ਖੈਰ, ਬਹੁਤ ਸਾਰੇ ਮਾਮਲੇ ਪੰਜਾਬ ਨਾਲ ਜਿਹੜੇ ਜੁੜੇ ਆ, ਜਿਹੜੇ ਮਸਲੇ ਬਣੇ ਹੋਏ ਆ, ਉਹ ਕੋਰਟਾਂ ਕਚਹਿਰੀਆਂ ਦੇ ਵਿੱਚ ਵੀ ਨੇ ਪਿਛਲੇ ਲੰਮੇ ਸਮੇਂ ਤੋਂ। ਖੈਰ, ਇੰਨਾ ਸੌਖਾ ਵੀ ਨਹੀਂ ਇੱਕਦਮ ਉਹ ਹੱਲ ਹੋ ਜਾਣ। ਖੈਰ, ਫਿਰ ਵੀ ਜਿਹੜੀਆਂ ਸਿਆਸੀ ਧਿਰਾਂ ਨੇ ਚੋਣ ਪਿੜ ਨੂੰ ਜਿੱਤਣ ਵਾਸਤੇ ਹਰ ਹੀਲਾ ਵਸੀਲਾ ਜਟਾਉਂਦੀਆਂ ਨੇ।
ਉਹ ਮੁੱਦੇ ਇਹ ਜ਼ਰੂਰੀ ਨਹੀਂ ਵੀ ਹੱਲ ਹੋਣ, ਜੇਕਰ ਉਸ ਮੁੱਦੇ ਦੇ ਉੱਤੇ ਅਨਾਉਂਸਮੈਂਟ ਕਰ ਦਿੰਦੀ ਹੈ ਕੋਈ ਕੇਂਦਰ, ਤਾਂ ਆਪਣੇ ਪੰਜਾਬੀਆਂ ਦਾ ਸੁਭਾਅ ਹੈ ਵੀ ਹਾਂ, ਕੇਂਦਰ ਨੇ ਪੰਜਾਬ ਲਈ ਆਹ ਕੰਮ ਕੀਤਾ।
ਹੂੰ ਹੂੰ ਹੂੰ
ਉਸ ਪਾਸੇ ਫਿਰ ਮੈਂਟੈਲਿਟੀ ਜਿਹੜੀ ਹੈ ਲੋਕਾਂ ਦੀ ਜਾਣੀ ਡਿਵਰਟ ਹੋਣੀ ਸ਼ੁਰੂ ਹੋ ਜਾਂਦੀ ਹੈ। ਹਾਲਾਂਕਿ ਟੈਕਨੀਕਲੀ ਚਾਹੇ ਉਹ ਕੋਰਟ ਦੇ ਵਿੱਚ ਮਾਮਲੇ ਹੋਣ ਜਾਂ ਫਿਰ ਉਹ ਕੋਈ ਬਿੱਲ ਪਾਸ ਕਰਨ ਵਾਲੇ ਹੋਣ ਲੋਕ ਸਭਾ 'ਚ, ਤਾਂ ਅਜਿਹੇ ਦੇ ਵਿੱਚ ਟੈਕਨੀਕਲ ਪੇਚ ਕਈ ਹੁੰਦੇ ਨੇ, ਪਰ ਐਲਾਨ ਕਰਨਾ ਵੱਖਰੀ ਗੱਲ ਹੈ।
ਹੂੰ ਹੂੰ
ਉਹ ਐਲਾਨ ਜਿਹੜੇ ਨੇ ਉਹ ਕੀਤੇ ਜਾ ਸਕਦੇ ਨੇ।
ਖੈਰ, ਵੇਖਣਾ ਹੋਵੇਗਾ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਹੈ ਮੋਗਾ ਰੈਲੀ ਦਾ ਸੀਨ ਉਹ ਕਿਵੇਂ ਰਹੇਗਾ, ਤੇ ਇਸ ਤੋਂ ਪਹਿਲਾਂ ਦਹਿਲੇ ਤੇ ਨਹਿਲੇ ਵਾਲੀ ਜਿਹੜੀ ਗੱਲ ਸਾਹਮਣੇ ਆ ਰਹੀ ਕਿ ਅਕਾਲੀ ਦਲ ਇਸ ਤੋਂ ਪਹਿਲਾਂ ਆਪਣੀ ਇੱਕ ਵੱਡੀ ਰੈਲੀ, ਵੱਡਾ ਸ਼ਕਤੀ ਪ੍ਰਦਰਸ਼ਨ ਕਰਨ ਦੀ ਤਾਕ ਦੇ ਵਿੱਚ ਹੈ। ਅੰਦਰ ਖਾਤੇ ਤਿਆਰੀਆਂ ਨੇ, ਸ਼ਾਇਦ ਉਹ ਜਗਰਾਉਂ ਇਲਾਕਾ ਵੇਖਿਆ ਜਾ ਰਿਹਾ, ਤੇ ਨਾਲ ਜਿਹੜੀ ਕਾਂਗਰਸ ਦਾ ਜਿਹੜਾ ਦ੍ਰਿਸ਼ ਬਣ ਕੇ ਸਾਹਮਣੇ ਆ ਰਿਹਾ, ਕਿਵੇਂ ਆਪਸੀ ਕਾਟੋ ਕਲੇਸ਼ ਹੈ। ਵੱਡੇ ਪੱਧਰ ਉੱਤੇ ਕਾਂਗਰਸ ਦੇ ਵੱਡੇ ਆਗੂ ਨੂੰ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਆਫਰ ਆਉਣੀ ਚਰਨਜੀਤ ਸਿੰਘ ਚੰਨੀ ਨੂੰ, ਭਾਵੇਂ ਚਰਨਜੀਤ ਸਿੰਘ ਚੰਨੀ ਨੇ ਫਿਲਹਾਲ ਉਹ ਇਸ ਆਫਰ ਨੂੰ ਇਨਕਾਰ ਕੀਤਾ ਹੈ, ਪਰੰਤੂ ਸਾਰੇ ਮਾਹੌਲ ਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਮਾਅਨੇ ਹੈ ਉਹ ਬਹੁਤ ਅਰਥ ਰੱਖਦੇ ਹੈ। ਖੈਰ, ਅੱਜ ਦੀ ਇਸ ਚਰਚਾ ਲਈ ਦਰਸ਼ਕਾਂ ਸਾਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਜੁੜੇ ਸਨ ਰਾਜਸੀ ਮਾਹਰ ਤੇ ਸੀਨੀਅਰ ਜਰਨਲਿਸਟ ਸਰਦਾਰ ਜਸਮੀਤ ਸਿੰਘ ਜੀ। ਸੋ ਜਸਮੀਤ ਜੀ, ਵਕਤ ਦਿੱਤਾ।
ਧੰਨਵਾਦ ਪ੍ਰਿੰਸ ਸਾਹਿਬ।
e-Mission Punjabi.